ਹਾਂਜੀ, ਕੀ ਹਾਲ ਦੋਸਤੋ? ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਆਪਣੇ ਡੇਰਾ ਬਾਬਾ ਹਰਨਾਮ ਦਾਸ ਜੀ ਵਿਖੇ ਜਿਹੜੀ ਦੀਵਾਨ ਸਜਾਏ ਜਾਣੇ ਅਗਲੇ ਮਹੀਨੇ, ਉਸ ਦਾ ਕਰਕੇ ਇੱਥੇ ਸਫਾਈ ਦੀ ਤਿਆਰੀ ਚੱਲ ਰਹੀ ਆ ਅਤੇ ਜਿਹੜੀਆਂ ਮੰਨ ਲਓ ਬਾਲਣ ਵਾਸਤੇ ਲੱਕੜਾਂ ਲੁੱਕੜਾਂ ਚਾਹੀਦੀਆਂ, ਉਹ ਚਰਾਉਣ ਵਾਸਤੇ ਸੇਵਾ ਜਿਹੜੀ ਚੱਲ ਰਹੀ ਆ। ਅਤੇ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਇਆ ਕਰੋ ਸੁਬਾਹ ਇੱਥੇ ਘੰਟਾ ਦੋ ਘੰਟੇ। ਅਤੇ ਬਾਕੀ ਅੱਜ ਲੱਕੜਾਂ ਦੀ ਜਿਹੜੀਆਂ ਇੱਥੇ ਲੱਕੜਾਂ ਪਹਿਲਾਂ ਸੀਗੀਆਂ ਪਈਆਂ, ਅਤੇ ਉਹ ਚਰਾਉਣ ਵਾਸਤੇ ਕੁਛ ਤਾਂ ਲੱਦੀਆਂ ਗਈਆਂ ਟਰਾਲੀ ਦੇ ਵਿੱਚ ਆਵੇ, ਇੱਕ ਟਰਾਲੀ ਉੱਧਰ ਲਾਹ ਕੇ ਆਂਦੀ। ਇੱਥੇ ਸਫਾਈ ਕਰਨੀ ਕਿਉਂਕਿ ਪੰਡਾਲ ਇਸ ਥਾਂ 'ਤੇ ਲੱਗਣਾ, ਬਿਲਕੁਲ ਇਸੇ ਥਾਂ 'ਤੇ ਜਿਹੜਾ ਸੰਗਤ ਬੈਠ ਕੇ ਦੀਵਾਨ ਸੁਣੂਗੀ, ਪੰਡਾਲ ਇਸ ਥਾਂ 'ਤੇ ਲਾਇਆ ਜਾਣਾ। ਅਤੇ ਲੋ ਮੰਨ ਲਓ ਨੌਜਵਾਨ ਸੇਵਾ ਕਰ ਰਹੇ ਆਪਣੇ ਪਿੰਡ ਦੇ। ਵੇਖੋ, ਆਹ ਨੌਜਵਾਨ ਬਸ ਮਿੰਟ ਮਗਰੋਂ ਚਾਹ ਫੜ ਲੈਂਦਾ।
ਚਾਹ ਪੀਣੀ ਆ ਯਾਰ ਬਾਈ, ਵੱਡੇ ਬਾਈ ਹੁਣ।
ਯਾਰ ਤੂੰ ਹਿਸਾਬ ਨਾਲ ਪੀਆ ਕਰਨਾ, ਤੂੰ ਤਾਂ ਚੌਥਾ ਗਲਾਸ ਫੜ ਲਿਆ।
ਮੈਂ ਥੋੜੀ ਜਿਹੀ ਇੱਕ ਗਲਾਸ ਪੀਤਾ ਯਾਰ।
ਤੇ ਚੌਥਾ ਗਲਾਸ ਆ ਮੇਰੇ ਆਏ ਤੇ ਮੈਂ ਵੇਖੀ ਜਾਂਦਾ ਤੈਨੂੰ। ਤੇ ਆਹ ਜਿਹੜਾ ਸਾਰੀ ਜਗ੍ਹਾ ਇਹਦੀ ਸਫਾਈ ਕਰਨੀ ਹੈ ਇੱਥੋਂ। ਇਹ ਆ ਆਪਣੇ ਡੇਰਾ ਸਾਹਿਬ ਦੇ ਮੁਖੀ ਬਾਬਾ ਸੰਤ ਪ੍ਰਕਾਸ਼ ਜੀ, ਦਾਰਾ ਸਿੰਘ ਸੇਵਾਦਾਰ, ਇਹ ਸਭ ਤੋਂ ਵੱਡਾ ਸੇਵਾਦਾਰ ਆ, ਇਹਦੀ ਸੇਵਾ ਬਹੁਤ ਵੱਡੀ ਆ, ਗਊਆਂ ਦੀ ਸੇਵਾ ਵੀ ਬਹੁਤ ਕਰਦਾ।
ਵੱਡੇ ਬਾਬੇ ਦੀ ਫੋਟੋ ਵੀਡੀਓ ਬਣਾ ਦੇ।
ਓਏ ਕਾਰੇ, ਇਹ ਤਾਂ ਆਪ ਹੀ ਸੱਟ ਦਿੰਦੇ ਚੱਕ ਕੇ ਤਾਂ।
ਹਾਂ, ਇਹ ਕਿੰਨਾ ਕੁ ਵਜਨ ਇਹਦਾ ਯਾਰ?
ਓਏ ਰਹਿਣ ਦੇ।
ਇਹਦਾ ਬਾਹਲਾ ਵਜਨ ਨਹੀਂ, ਇਹਦਾ ਆਪ ਹੀ ਚੱਕ ਕੇ ਸਿੱਟੀ ਜਾਂਦੀ।
ਓ ਖੜ ਜਾ ਓਏ।
ਤੇ ਇੱਧਰ ਹੋ ਜਾ ਬਈ।
ਇਹ ਤਾਂ ਆਪ ਹੀ ਚੱਕ ਕੇ ਸੱਟ ਦੇਣਾ ਸੀ ਇਹਨਾਂ ਦੇ ਉੱਤੇ।